ਮਨਰੇਗਾ ਵਰਕਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ ਜੇਲ੍ਹਾਂ ਤੋਂ ਨਹੀਂ ਡਰਦੇ, ਹੱਕਾਂ ਲਈ ਜੋ ਲੜਦੇ ਲੋਕ ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇੱਕ ਫੋਟੋ ਖਿੱਚ ਦਿਓ ਜੀ। ਕਿਉਂ ਸਿਆਣੇ ਕਹਿੰਦੇ ਵੀ ਇਕੱਠ ਤੇ ਲੋਹੇ ਦੀ ਲੱਤ, ਇਹ ਇੱਕ ਜੇ ਇਕੱਠੇ ਹੋਣ ਤਾਂ ਆਪਣਾ ਕੁਝ ਨਹੀਂ ਵਿਗੜ ਸਕਦਾ। ਇਕੱਲੇ ਇਕੱਲੇ ਆਪਾਂ ਮਾਰ ਖਾਈ ਜਾਂਦੇ। ਤੁਸੀਂ ਥਾਣਿਆਂ ਦੇ ਵਿੱਚ ਵੇਖ ਲਓ ਕਿੰਨੇ ਜ਼ਬਰ ਜ਼ੋਰ ਸਾਡੇ ਨਾਲ, ਗਰੀਬਾਂ ਨਾਲ ਅਤਿਆਚਾਰ ਹੁੰਦੇ। ਸਾਨੂੰ ਅੱਧੇ ਕਾਨੂੰਨਾਂ ਦੇ ਨਹੀਂ ਪਤਾ ਸਾਨੂੰ ਕਿ ਅਸੀਂ ਕਿਹੜੇ ਕਾਨੂੰਨ ਤੋਂ ਅਸੀਂ ਲੜਾਈ ਲੜ ਕੇ ਆਪਦਾ ਆਪਦੀ ਮਤਲਬ ਕਿ ਸੇਫ ਸੇਫ ਹੋ ਸਕਦੇ ਹਾਂ ਅਸੀਂ। ਸਾਨੂੰ ਪਤਾ ਹੀ ਨਹੀਂ ਗਰੀਬਾਂ ਨੂੰ, ਕਿਉਂਕਿ ਅਸੀਂ ਵਿਹਲੇ ਹਾਂ। ਸਾਡੇ 'ਚ ਵਿਹਲਾਪਣ ਇੰਨਾ ਆ ਗਿਆ ਕਿਉਂਕਿ ਕੰਮ ਸਰਕਾਰਾਂ ਨੇ ਦਿੱਤੇ ਨਹੀਂ। ਜੋ ਕੰਮ ਠੇਕੇ ਤੇ ਦੇ ਦੇ, ਯੂਪੀ ਬਿਹਾਰ ਚੋਂ ਭਈਏ ਲਿਆ ਕੇ ਜੜ ਤੇ। ਪੰਜਾਬ ਦੇ ਤੁਸੀਂ ਵੇਖ ਲਓ ਕਿੰਨੇ ਨੌਜਵਾਨ ਲੜਕੇ ਆ ਜਿਹੜੇ ਉਹ ਜਦੋਂ ਘਰੇ ਵਿਚਾਰੇ ਜਾਂਦੇ, ਉਹਨਾਂ ਦਾ ਮਾਂ ਪਿਓ ਉਹਨਾਂ ਨੂੰ ਦੁਖੀ ਕਰਦਾ ਵੀ ਲਿਆ ਕੁਛ ਕਮਾ ਕੇ ਲਿਆਇਆ ਕਿ ਨਹੀਂ ਲਿਆ ਕੇ, ਕਿੱਡੀਆਂ ਕਿੱਡੀਆਂ ਡਿਗਰੀਆਂ ਵਿਚਾਰੇ ਲੈ ਕੇ ਤੁਰੇ ਫਿਰਦੇ ਆ। ਪਰ ਇਹਦਾ ਕਿਤੇ ਨਾ ਕਿਤੇ ਸਰਕਾਰਾਂ ਦਾ ਯੋਗਦਾਨ ਆ ਸਾਥੀਓ। ਇਹ ਸਰਕਾਰਾਂ ਨੂੰ ਆਪਾਂ ਨੱਥ ਤਾਂ ਪਾ ਸਕਦੇ ਹਾਂ ਜੇ ਆਪਾਂ ਜਥੇਬੰਦ ਹੋਵਾਂਗੇ ਤਾਂ। ਜਥੇਬੰਦੀ ਬਿਨਾਂ ਗੁਜ਼ਾਰਾ ਨਹੀਂ। ਆਪਣੀ ਮਜ਼ਦੂਰ ਲੋਕ ਲਹਿਰ ਮਨਰੇਗਾ ਵਰਕਰ ਯੂਨੀਅਨ ਆਪਣੀ ਜਥੇਬੰਦੀ ਪੰਜਾਬ ਲੈਵਲ ਤੇ ਚੱਲ ਰਹੀ ਆ। ਇਹ ਹੁਣ ਅਸੀਂ ਨਾਲ ਇੱਕ ਨੌਜਵਾਨ ਲਹਿਰ ਤੋਰ ਰਹੇ ਹਾਂ ਵੀ ਇਹਨਾਂ ਨੂੰ ਨਸ਼ੇ ਵਾਲੇ ਪਾਸੇ ਨੂੰ ਧਿਆਨ ਜ਼ਿਆਦਾ ਜਿਹੜਾ ਉਹ ਲੜਕਿਆਂ ਨੂੰ ਇੱਧਰ ਲਿਆਂਦਾ ਜਾਵੇ। ਉਹ ਉਹ ਆਪਦੇ ਗਰੀਬਾਂ ਨੂੰ, ਜਿਹੜੇ ਮਜ਼ਦੂਰ ਮੁੰਡੇ ਆ ਸਾਡੇ ਗਰੀਬਾਂ ਦੇ, ਉਹਨਾਂ ਨੂੰ ਇਸ ਪਾਸੇ ਲਿਆਂਦਾ ਜਾਵੇ, ਫਿਰ ਸਾਡਾ ਕੋਈ ਹੱਲ ਹੋ ਸਕਦਾ। ਆਹ ਤੁਸੀਂ ਮਨਰੇਗਾ ਦਾ ਵੇਖ ਲਓ ਕਿੱਡਾ ਵੱਡਾ ਘਪਲਾ। ਮਨਰੇਗਾ ਦਾ ਸਾਨੂੰ ਸੌ ਦਿਨ ਕੰਮ ਪਾਸ ਹੋਇਆ, ਪਰ ਸੌ ਦਿਨ ਸਾਨੂੰ ਕੰਮ ਨਹੀਂ ਗਰੀਬਾਂ ਨੂੰ ਦਿੱਤਾ ਜਾਂਦਾ। ਉੱਥੇ ਵੀ ਤੁਸੀਂ ਵੇਖ ਲਓ ਹੁਣ ਝਾੜੂ ਵਾਲਿਆਂ ਦਾ ਕਬਜ਼ਾ। ਮੈਂ ਮਾਫ ਕਰਨਾ, ਕਿਸੇ ਨੇ ਝਾੜੂ ਵਾਲਿਆਂ ਨੂੰ ਪਾਈਆਂ ਵੀ ਹੋਣੀਆਂ ਵੋਟਾਂ, ਗੁੱਸਾ ਨਾ ਕਰ ਲਿਓ, ਕਿਉਂਕਿ ਇਹ ਸਮੇਂ-ਸਮੇਂ ਸਿਰ ਜਿਹੜੀਆਂ ਸਰਕਾਰਾਂ ਆਉਂਦੀਆਂ ਇਹ ਸਾਨੂੰ ਹੀ ਲੁੱਟਦੀਆਂ ਫੁੱਟਦੀਆਂ, ਕਿਉਂਕਿ ਨੱਬੇ ਪਰਸੈਂਟ ਵੋਟ ਆ ਜਿਹੜੀ ਉਹ ਸਾਡੀ ਗਰੀਬਾਂ ਦੀ ਵੋਟ ਆ। ਆ ਤੁਸੀਂ ਵੇਖ ਲਓ ਜਿਹੜੇ ਨੱਬੇ ਬੰਦੇ ਆ ਉਹ ਵਿਚਾਰੇ ਠੇਲ ਮਥੇਨੇ ਫਿਰਦੇ ਆ। ਅੱਜ ਤੁਸੀਂ ਇਹ ਵੇਖ ਲਓ, ਅਮੀਰ ਅਮੀਰ ਘਰਾਣਿਆਂ ਵੱਲ ਤੁਸੀਂ ਚਲੇ ਜਾਓ, ਸਾਰਿਆਂ ਦੇ ਤਕਰੀਬਨ ਬਾਹਰ ਬੈਠੇ ਆ। ਆ ਤੁਸੀਂ ਵੇਖ ਲਓ ਇਹਨਾਂ ਦਾ ਕੋਈ ਮੰਤਰੀਆਂ ਦਾ ਕੋਈ ਵੇਖ ਲਓ ਤੁਸੀਂ ਕੋਈ ਵੇਖਿਆ ਕਿਤੇ ਜਾਂਦਾ ਜਾਂ ਕਿਤੇ, ਸਭ ਬਾਹਰ ਦੇ ਮੁਲਕਾਂ 'ਚ ਚੰਗੇ ਸਕੂਲਾਂ 'ਚ ਪੜ੍ਹਦੇ ਆ। ਸਾਨੂੰ ਸਰਕਾਰੀ ਵਿੱਦਿਆ ਵੀ ਸਾਡੇ ਤੋਂ ਖੋਹੀ ਜਾ ਰਹੀ ਹੈ। ਸਾਨੂੰ ਚੰਗੀ ਕੋਈ ਕੋਈ ਮਤਲਬ ਕਿ ਹੈ ਨਹੀਂ ਪੜ੍ਹਾਈ ਸਾਡੇ ਵਾਸਤੇ, ਕੋਈ ਸਾਡੇ ਵਾਸਤੇ ਕੋਈ ਚੰਗੀ ਨੌਕਰੀ ਹੈ ਨਹੀਂ ਗੀ, ਕਿਉਂਕਿ ਜਿੰਨੇ ਆਪਣੇ ਰਿਜ਼ਰਵ ਕੋਟੇ ਆ ਸਾਥੀਓ ਸਾਰੇ ਖਤਮ ਕੀਤੇ ਜਾ ਰਹੇ ਆ। ਜਿਹੜੇ ਆਪਾਂ ਨੂੰ ਰਿਜ਼ਰਵ ਕੋਟਾ ਆਉਂਦਾ ਸੀ ਵੀ ਆਪਾਂ ਉਹਦੇ 'ਚ ਆਪਾਂ ਭਰਤੀ ਵੀ ਹੋ ਸਕਦੇ, ਮਿਲਟਰੀ ਦਾ ਹੋਵੇ ਜਾਂ ਪੁਲਿਸ ਦਾ ਹੋਵੇ ਜਾਂ ਕਿਸੇ ਮਹਿਕਮੇ ਨਾਲ ਵੀ ਸੰਬੰਧਿਤ ਹੋਵੇ, ਪਰ ਉਹ ਕੀ ਆ ਰਿਜ਼ਰਵ ਕੋਟੇ ਜਿਹੜੀ ਕੇਂਦਰ ਦੇ ਵਿੱਚ ਮੋਦੀ ਸਰਕਾਰ ਹੈ, ਦਸ ਸਾਲਾਂ ਦੇ ਵਿੱਚ ਉਹਨੇ ਇੰਨਾ ਆਪਣਾ ਨੁਕਸਾਨ ਕੀਤਾ। ਉਹਨੇ ਸਭ ਤੋਂ ਵੱਡਾ ਅਟੈਕ ਹੈ ਜਿਹੜਾ ਮਜ਼ਦੂਰ ਜਮਾਤ ਤੇ ਕੀਤਾ ਉਹਨੇ। ਇੱਕ ਸਿਰਫ ਤੁਸੀਂ ਵੇਖ ਲਓ, ਆਪਾਂ ਇਕੱਲੇ ਸਿਲੰਡਰ ਦੀ ਗੱਲ ਕਰਦੇ ਹਾਂ, ਇੱਕ ਸਿਲੰਡਰ ਆਪਾਂ ਨੂੰ ਗਰੀਬਾਂ ਨੂੰ ਦੇ ਕੇ ਉਹਨੇ ਤੇ ਕਿੰਨਾ ਆਪਣੇ ਤੋਂ ਪੈਸਾ ਲੁੱਟਿਆ ਉਹਨੇ। ਅਸੀਂ ਇੱਕ ਇਕੱਲਾ ਸਿਲੰਡਰ ਵੇਖ ਲਿਆ, ਯਾਰ ਸਾਨੂੰ ਸਿਲੰਡਰ ਫ੍ਰੀ ਮਿਲ ਗਿਆ। ਆ ਚਾਰ ਪੰਜ ਸੌ ਦਾ ਆਮ ਹੀ ਸਿਲੰਡਰ ਮਿਲ ਜਾਂਦਾ ਸੀਗਾ, ਕਿੰਨੀ ਸਬਸਿਡੀ ਸਾਨੂੰ ਆ ਜਾਂਦੀ ਸੀ। ਬਾਰਾਂ ਸੌ ਤੇਰਾਂ ਸੌ ਰੁਪਈਏ ਤੋਂ ਸਿਲੰਡਰ ਥੱਲੇ ਨੂੰ ਆਇਆ ਹੁਣ। ਤੁਸੀਂ ਵੇਖੋ ਉਹਨਾਂ ਨੇ ਸਾਨੂੰ ਇੱਕ ਸਿਲੰਡਰ ਫ੍ਰੀ ਦੇ ਕੇ ਸਾਡੇ ਤੋਂ ਪੈਸਾ ਕਿੰਨਾ ਵਸੂਲ ਕੀਤਾ ਉਹਨੇ।
ਇੱਕ ਸੋਚਣ ਵਾਲੀ ਗੱਲ ਹੈ ਵੀ ਸਾਨੂੰ ਇੱਕ ਲਾਲਚ, ਇੱਕ ਇੱਕ ਮਿੰਟ ਜੀ, ਇੱਕ ਲਾਲਚ ਸਾਨੂੰ ਜਿਹੜੇ ਗਰੀਬਾਂ ਨੂੰ ਜਿਹੜੇ ਉਹਨਾਂ ਨੇ ਦੇ ਕੇ ਆਪ ਤੁਸੀਂ ਭਗਵੰਤ ਮਾਨ ਸਰਕਾਰ, ਇਹਦਾ ਹਿਟਲਰ ਵਾਲਾ ਸਾਰਾ ਰੋਲ ਆ ਸਾਥੀਓ।
ਉਹ ਤਾਂ ਇੱਕ ਲਾਲਚ ਦੇਦਾ ਬਸ।
ਹਿਟਲਰ ਦੀ ਸਰਕਾਰ ਚੱਲ ਰਹੀ ਹੈ, ਮੋਦੀ ਦੇ ਪਾਏ ਪੂਰਨਿਆਂ ਤੇ ਭਗਵੰਤ ਮਾਨ ਦੀ ਸਰਕਾਰ ਹੈ ਜਿਹੜੀ ਚੱਲ ਰਹੀ ਹੈ। ਇਸ ਕਰਕੇ ਅਸੀਂ ਕਹਿੰਦੇ ਆ ਵੀ ਆਪਾਂ ਨੂੰ ਜਥੇਬੰਦ ਹੋਣਾ ਜ਼ਰੂਰੀ ਹੈ। ਚਾਹੇ ਜਿਹੜੇ ਚੰਗੇ ਜਿਹੜੇ ਮੁਲਾਜ਼ਮ ਹੈ, ਜਿਵੇਂ ਆਪਣਾ ਸਾਡਾ ਸਾਥੀ ਇੱਕ ਮੁਲਾਜ਼ਮ ਬੈਠਾ ਵਿੱਚ, ਉਹ ਚੰਗੇ ਜਿਹੜੇ ਮੁਲਾਜ਼ਮ ਵਿਚਾਰੇ ਆਵਾਜ਼ ਉਠਾਉਂਦੇ, ਉਹਨਾਂ ਤੇ ਵੀ ਅਫਸਰ ਅ- ਅਫਸਰਸ਼ਾਹੀ ਕਰਦੇ ਆ, ਉਹਨਾਂ ਤੇ ਵੀ ਦਬਾਅ ਬਣਾਉਂਦੇ ਆ। ਜਿਹੜੇ ਕਰੈਕਸ਼ਨ ਬਾਜ਼ ਆਪਾਂ ਕਹਿ ਸਕਦੇ ਆ ਮੁਲਾਜ਼ਮ, ਜਿਹੜੇ ਪੈਸਾ ਲੈ ਕੇ ਰਿਸ਼ਵਤਖੋਰੀ ਕਰਦੇ ਆ ਜਾਂ ਨਸ਼ੇ ਵਾਲਿਆਂ ਨੂੰ ਛੱਡ ਦਿੰਦੇ ਆ ਜਾਂ ਹੋਰ ਤਰ੍ਹਾਂ ਦੇ ਆਪਣੇ ਤੇ ਬਹੁਤ ਆ ਅਤਿਆਚਾਰ। ਤੁਸੀਂ ਵੇਖੋ ਸਾਡੇ ਦਿਨੋਂ ਦਿਨ ਗਰੀਬਾਂ ਤੇ ਕਿੰਨੇ ਹੁੰਦੇ ਆ, ਪਰ ਥਾਣਿਆਂ ਦੇ ਵਿੱਚ ਸਾਡੀ ਸੁਣਵਾਈ ਨਹੀਂ ਹੁੰਦੀ, ਉੱਥੇ ਉਹ ਲੀਡਰਾਂ ਦੀ ਸੁਣਵਾਈ ਹੁੰਦੀ ਹੈ ਜਿਨ੍ਹਾਂ ਨੂੰ ਅਸੀਂ ਵੋਟਾਂ ਪਾ ਕੇ ਬਣਾਇਆ ਹੁੰਦਾ। ਇਸ ਕਰਕੇ ਜਿਹੜਾ ਜਥੇਬੰਦ ਹੋਣਾ ਆਪਾਂ ਨੂੰ ਸਾਥੀਓ ਬਹੁਤ ਜ਼ਰੂਰੀ ਹੈ। ਇੱਕ ਹੋਰ ਵੀ ਅਸੀਂ ਮਾਫੀ ਥੋੜ੍ਹੀ ਜਿਹੀ ਚਾਹੁੰਦੇ ਹਾਂ ਕਿ ਇੱਕ ਗਰਮੀ ਕਰਕੇ ਆਪਾਂ ਲੇਟ ਹੋ ਗਏ, ਟਾਈਮ ਆਪਾਂ ਚਾਰ ਵਜੇ ਦਾ ਰੱਖਿਆ ਸੀ, ਕਿਉਂਕਿ ਟਾਈਮ ਦੇ ਆਪਾਂ ਪਾਬੰਦ ਆਪਾਂ ਨੂੰ ਹੋਣਾ ਬਹੁਤ ਜ਼ਰੂਰੀ ਹੈ। ਇਸ ਗੱਲ ਦੀ ਅਸੀਂ ਮਾਫੀ ਵੀ ਤੁਹਾਡੇ ਤੋਂ ਚਾਹੁੰਦੇ ਹਾਂ, ਕਿਉਂਕਿ ਟਾਈਮ ਦੇ ਅਸੀਂ ਪਾਬੰਦ ਨਹੀਂ ਹੋਵਾਂਗੇ ਤੇ ਫਿਰ ਅਸੀਂ ਅੱਗੇ ਜਾ ਕੇ ਲੋਕਾਂ ਨੂੰ ਕੀ ਸਮਝਾਵਾਂਗੇ, ਅਸੀਂ ਲੋਕਾਂ ਨੂੰ ਕਿਵੇਂ ਜਥੇਬੰਦ ਕਰਾਂਗੇ। ਇਸ ਕਰਕੇ ਨੌਜਵਾਨ ਸਾਡੇ ਸਾਥੀ ਜਿਹੜੇ ਅ, ਘੱਟ ਗਿਣਤੀ ਦੇ ਵਿੱਚ ਬੈਠੇ ਆ, ਅਸੀਂ ਇਹਨਾਂ ਤੋਂ ਮਤਾ ਪਾਸ ਕਰਾਉਣਾ ਵੀ ਤੁਸੀਂ ਨੌਜਵਾਨ ਜਥੇਬੰਦੀ ਚਲਾ ਸਕਦੇ ਆ, ਜਥੇਬੰਦੀ ਤੁਸੀਂ ਚਲਾਓਗੇ, ਅਸੀਂ ਤੁਹਾਡੇ ਨਾਲ ਪਿੰਡਾਂ ਦੇ ਵਿੱਚੋਂ ਅ, ਮੁੰਡੇ ਤੋਰਾਂਗੇ। ਅਸੀਂ ਵੱਡੀ ਜਥੇਬੰਦੀ ਕਾਇਮ ਕਰੋ, ਤੁਹਾਨੂੰ ਕੋਈ ਇਹ ਨਹੀਂ ਗੱਲ ਵੀ ਥਾਣਿਆਂ ਦੇ ਵਿੱਚ ਤੁਹਾਡੇ ਤੇ ਕੋਈ ਅਤਿਆਚਾਰ ਕਰੂਗਾ। ਆਹ ਤੁਸੀਂ ਵੇਖੋ ਨਜਾਇਜ਼ ਮੁੰਡੇ ਜੇਲ੍ਹਾਂ ਦੇ ਵਿੱਚ ਫ- ਫੜ ਕੇ ਕਿਸੇ ਹੋਰ ਤੇ ਚਿੱਟਾ ਪਾ ਕੇ ਉਹਨੂੰ ਅੰਦਰ ਕੀਤਾ ਜਾਂਦਾ। ਪਰ ਇਸ ਕਰਕੇ ਇਹਨਾਂ ਚੀਜ਼ਾਂ ਨੂੰ ਨੱਥ ਪਾਉਣ ਵਾਸਤੇ ਸਾਨੂੰ ਨੌਜਵਾਨ ਲੜਕਿਆਂ ਦੀ ਵੀ ਬਹੁਤ ਜ਼ਰੂਰਤ ਆ। ਅਸੀਂ ਕਹਿੰਦੇ ਨੌਜਵਾਨ ਲੜਕੇ ਵੀ ਜਿਹੜੇ ਅੱਗੇ ਆਉਣ ਤੇ ਜਥੇਬੰਦੀ ਆਪਾਂ ਢੰਗ ਤਰੀਕੇ ਨਾਲ ਚਲਾਈਏ, ਕਿਉਂਕਿ ਬਰੀ ਵਾਲੇ ਦੇ ਵਿੱਚ ਬਹੁਤ ਜ਼ਿਆਦਾ ਇਹੋ ਜਿਹੇ ਹੁਣ ਕੇਸ ਆਉਣ ਲੱਗ ਗਏ ਆ ਵੀ ਜਿਹੜੇ ਸਾਡੇ ਮਜ਼ਦੂਰਾਂ ਤੇ ਅਤਿਆਚਾਰ ਹੋਣ ਲੱਗ ਗਏ ਆ। ਸੰਪਰਕ 'ਚ ਲੜਕੇ ਉਹਨਾਂ ਨਾਲ ਅ, ਮਤਲਬ ਕਿ ਤੁਸੀਂ ਸੰਪਰਕ ਉਹਨਾਂ ਨਾਲ ਕਰੋ ਵੀ ਆਪਾਂ ਜਿਸ ਜਿਸ ਟਾਈਮ ਮਰਜ਼ੀ ਤੁਸੀਂ ਇੱਥੇ ਮੀਟਿੰਗ ਰੱਖ ਲਓ ਇਕੱਲੇ ਨੌਜਵਾਨਾਂ ਦੀ, ਅਸੀਂ ਆਵਾਂਗੇ। ਸ਼ਹੀਦ ਭਗਤ ਸਿੰਘ ਬਾਰੇ ਤੁਹਾਨੂੰ ਸਾਰਾ ਉਹਦਾ ਦੱਸਾਂਗੇ, ਜਿੰਨਾ ਵੀ ਉਹਨੇ ਆਪਣੇ ਲਈ ਇਨਕਲਾਬ ਲਿਆਂਦਾ, ਉਹਨਾਂ ਨੇ ਕਿੰਨਾ ਉਹਨਾਂ ਨੇ ਇਕੱਤੀ ਸਾਲ ਦੀ ਉਮਰ ਦੇ ਵਿੱਚ ਫਾਂਸੀ ਚੜ੍ਹ ਗਏ, ਅਹ ਕਰਤਾਰ ਸਿੰਘ ਸਰਾਭੇ ਵਰਗੇ, ਸ਼ਹੀਦ ਊਧਮ ਸਿੰਘ ਵਰਗੇ। ਤੇ ਅਹ ਮਤਲਬ ਕਿ ਇਹ ਕੁਰਬਾਨੀਆਂ ਨਾ ਜਿਹੜੀਆਂ ਉਹ ਤੁਹਾਨੂੰ ਦੱਸਾਂਗੇ ਅਸੀਂ ਕਿੰਨੀਆਂ ਕੁਰਬਾਨੀਆਂ ਉਹਨਾਂ ਨੇ ਇੱਕ ਦੇਸ਼ ਲਈ ਕੀਤੀਆਂ ਉਹਨਾਂ ਨੇ। ਆਹ ਵੇਖੋ ਤੁਸੀਂ ਵੱਡੇ ਵੱਡੇ ਆਪਣੇ ਗੁਰੂ ਗੋਬਿੰਦ ਸਿੰਘ ਨੇ ਆਪਦਾ ਪਰਿਵਾਰ ਵਾਰਤਾ ਆਪਦੇ ਇੱਥੋਂ ਵੀ। ਇਸ ਕਰਕੇ ਸਾਨੂੰ ਜਥੇਬੰਦੀ ਇਹ ਸਮਝ ਲਓ ਉਹ ਵੀ ਇੱਕ ਜਥੇਬੰਦੀ ਸੀ, ਉਹ ਵੀ ਇੱਕ ਜ਼ੁਲਮ ਦੇ ਖਿਲਾਫ ਲੜੇ ਸੀ। ਇਹ ਵੀ ਜਥੇਬੰਦੀਆਂ ਦਾ ਅੱਡ ਅੱਡ ਢੰਗ ਤਰੀਕਾ ਲੜਨ ਦਾ, ਤੇ ਇਸ ਕਰਕੇ ਆਪਾਂ ਨੂੰ ਜਥੇਬੰਦੀ ਬਣਾਉਣੀ ਬਹੁਤ ਜ਼ਰੂਰੀ ਹੈ। ਜਿੰਨਾ ਚਿਰ ਅਸੀਂ ਇਸ ਝੰਡੇ ਦੇ ਥੱਲੇ ਨਹੀਂ ਆਵਾਂਗੇ ਸਾਥੀਓ, ਓਨਾ ਚਿਰ ਸਾਡਾ ਗਰੀਬਾਂ ਦਾ ਕੁਝ ਨਹੀਂ ਵੱਟਿਆ ਜਾਣਾ, ਨਹੀਂ ਤਾਂ ਹਰ ਤਰ੍ਹਾਂ ਦਾ ਆਪਣੇ ਤੇ ਜ਼ੁਲਮ ਹੋਊਗਾ। ਕਿਉਂਕਿ ਆਹ ਜਿਹੜੇ ਹੁਣ ਫੌਜਦਾਰੀ ਤਿੰਨ ਕਾਨੂੰਨ ਕੱਢਤੇ ਸਰਕਾਰ ਨੇ, ਹੁਣ ਅਗਲੇ ਮਹੀਨੇ ਮੈਨੂੰ ਲੱਗਦਾ ਅੱਜ ਇਕੱਤੀ ਤਰੀਕ ਆ, ਅਗਲੇ ਮਹੀਨੇ ਉਹ ਤਿੰਨ ਕਾਨੂੰਨ ਵੀ ਪਾਸ ਹੋ ਗਏ ਆ। ਉਹ ਜਿਹੜੇ ਕਾਲੇ ਕਾਨੂੰਨ ਅਸੀਂ ਬਹੁਤ ਲੰਮੇ ਸਮੇਂ ਤੋਂ ਦੋ ਹਜ਼ਾਰ ਸਤਾਰਾਂ ਤੋਂ ਲੜ ਰਹੇ ਆ। ਉਹ ਜਦੋਂ ਕਾਲੇ ਕਾਨੂੰਨ ਪ- ਪਾਸ ਕਰਦੇ ਸੀ ਅਸੀਂ ਫੇਰ ਧਰਨੇ ਲਾ ਕੇ ਤੋੜ ਦਿੰਦੇ ਸੀ। ਪਰ ਜੇ ਹੁਣ ਉਹ ਆਪਾਂ ਕਾਲੇ ਕਾਨੂੰਨਾਂ ਤੇ ਦਬਾਅ ਨਾ ਪਾਇਆ ਤੇ ਫਿਰ ਇਹ ਆਉਣ ਵਾਲਾ ਆਪਣੇ ਤੇ ਬਹੁਤ ਵੱਡਾ ਸੰਕਟ ਹੈ। ਤੁਹਾਡੇ ਤੋਂ ਘਰਾਂ ਦੇ ਵਿੱਚੋਂ ਜਾ ਕੇ ਪੁਲਿਸ ਨੇ ਤੁਹਾਡੇ ਘਰਾਂ 'ਚ ਆਉਣਗੇ ਜਿਹੜੇ ਉਹ।
ਇਹੋ ਜਿਹੀ ਆਪਣੇ ਤੇ ਨੌਬਤ ਆ ਜਾਣੀ ਹੈ, ਤੁਸੀਂ ਉੱਥੋਂ ਤੀਕ ਨਹੀਂ ਨਿਕਲ ਸਕਦੇ ਤੁਸੀਂ। ਇਹੋ ਜਿਹੇ ਆਪਣੇ ਤੇ ਕਾਲੇ ਕਾਨੂੰਨ ਜਿਹੜੀ ਮੋਦੀ ਸਰਕਾਰ ਲੈ ਕੇ ਆ ਰਹੀ ਹੈ, ਇਹਨਾਂ ਨੂੰ ਨੱਥ ਪਾਉਣ ਲਈ ਆਪਾਂ ਨੂੰ ਇਕੱਠੇ ਹੋਣਾ ਬਹੁਤ ਜ਼ਰੂਰੀ ਹੈ ਸਾਥੀਓ। ਤੇ ਮੈਂ ਇਹਨਾਂ ਗੱਲਾਂ ਦੇ ਨਾਲ ਸਾਰਿਆਂ ਦਾ ਸਾਥੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਜੇ ਮੇਰੇ ਤੋਂ ਕੋਈ ਗਲਤੀ ਹੋਵੇ ਤਾਂ ਮੈਂ ਮਾਫੀ ਚਾਹੁੰਦਾ। ਧੰਨਵਾਦ ਸਾਥੀਓ। ਪਤਾ ਵੀ ਜਿਹੜਾ ਸਾਡਾ ਪੰਜਾਬ ਆ ਅੱਜ, ਉਹ ਅੱਜ ਪੰਜਾਬ ਦੇ ਵਿੱਚ ਜਿਹੜਾ ਛੇਵੇਂ ਦਰਿਆ ਦਾ, ਛੇਵਾਂ ਦਰਿਆ ਆਪਾਂ ਕਹਿ ਰਹੇ ਹਾਂ ਨਸ਼ੇ ਦਾ, ਕਿਉਂਕਿ ਛੇਵਾਂ ਦਰਿਆ 'ਚ ਜਿਹੜਾ ਨਸ਼ੇ ਦਾ ਆਪਣੇ ਪੰਜਾਬ ਦੇ ਵਿੱਚ ਸਾਥੀਓ ਚੱਲ ਰਿਹਾ, ਇਹਨੂੰ ਕਿਸੇ ਨਾ ਕਿਸੇ ਤਰ੍ਹਾਂ ਆਪਾਂ ਨੂੰ ਠੱਲ ਪਾਉਣ ਲਈ ਕਿਉਂਕਿ ਆਪਾਂ ਨੂੰ ਇੱਕ ਮੁੱਠ ਹੋਣਾ ਪੈਣਾ। ਜੇ ਆਪਾਂ ਇੱਕ ਮੁੱਠ ਨਹੀਂ ਹੋਵਾਂਗੇ ਤੇ ਸਾਥੀਓ ਫਿਰ ਆਪਣੇ ਨੌਜਵਾਨ ਪੀੜ੍ਹੀ ਹੈ ਜਿਹੜੀ ਉਹ ਦੋ ਹਜ਼ਾਰ ਤੀਹ ਤੀਕ ਆਪਾਂ ਨੂੰ ਕਿਤੇ ਨਜ਼ਰ ਨਹੀਂ ਆਵੇਗੀ, ਕਿਉਂਕਿ ਜਿਹੜੇ ਨਿੱਕੇ ਨਿੱਕੇ ਬੱਚੇ ਆ ਉਹ ਤੁਸੀਂ ਵੇਖੋ ਅੱਜ ਕੱਲ੍ਹ ਕਿੰਨੇ ਉਹਨਾਂ ਨੂੰ ਟੀਕੇ ਲੱਗਦੇ ਆ, ਕਿੰਨਾ ਕੁਝ ਜੰਮਦੇ ਬੱਚੇ ਨੂੰ ਮਤਲਬ ਕਿ ਟੀਕੇ ਲੱਗਣੇ ਸ਼ੁਰੂ ਹੋ ਜਾਂਦੇ ਤੇ ਉਹਦੀ ਜਵਾਨੀ ਕਿੱਥੇ ਆਏ। ਕਿਉਂਕਿ ਜਿਹੜਾ ਇੱਕ ਟੀਕਾ ਆਪਾਂ ਮੈਡੀਕਲ ਦੇ ਵਿੱਚੋਂ ਲਵਾਉਣੇ ਉਹ ਵੀ ਇੱਕ ਨਸ਼ੇ ਦੀ ਇੱਕ ਡੋਜ਼ ਹੈ। ਆਹ ਜੇ ਨਸ਼ਾ ਛਡਾਊ ਕੇਂਦਰ ਬਣੇ ਹੋਏ ਆ, ਉਹ ਵੀ ਨਸ਼ੇ ਇੱਕ ਨਸ਼ਾ ਕੇਂਦਰ ਜਿਹੜਾ ਉਹ ਇੱਕ ਜਿਹੜੀ ਜੀਭ 'ਚ ਰੱਖਣ ਵਾਲੀ ਗੋਲੀ ਹੈ, ਉਹ ਵੀ ਸਾਥੀਓ ਇੱਕ ਨਾਮੁਰਾਦ ਗੋਲੀ ਹੈ ਜਿਹੜੀ ਉਹ ਵੀ ਬੰਦੇ ਦਾ ਖੂਨ ਚੂਸਦੀ ਹੈ। ਕਿਉਂਕਿ ਇਸ ਨਸ਼ੇ ਦਾ ਇੱਕੋ ਇੱਕ ਜਿਹੜਾ ਹੱਲ ਹੈ ਵੀ ਇਹ ਨਸ਼ੇ ਨੂੰ ਆਪਾਂ ਜੜ੍ਹੋਂ ਖਤਮ ਕਰ ਸਕਦੇ ਹਾਂ। ਜਿਹੜੀ ਨੌਜਵਾਨ ਆਉਣ ਵਾਲੀ ਪੀੜ੍ਹੀ ਹੈ ਉਹਨਾਂ ਨੂੰ ਇੱਕ ਇੱਕ ਨਵੀਂ ਇੱਕ ਜਥੇਬੰਦੀ ਅਸੀਂ ਬਣਾ ਰਹੇ ਹਾਂ, ਸ਼ਹੀਦ ਭਗਤ ਸਿੰਘ ਨੌਜਵਾਨ ਜਥੇਬੰਦੀ ਬਣਾ ਰਹੇ ਹਾਂ ਵੀ ਜਿਹੜੇ ਨੌਜਵਾਨ ਸਾਡੇ ਸਾਥੀ ਹੈ ਉਹ ਜਥੇਬੰਦੀ ਨੂੰ ਚਲਾਉਣ ਤੇ ਪਿੰਡਾਂ ਦੇ ਵਿੱਚ ਮੀਟਿੰਗਾਂ ਕਰਾਉਣ। ਉਹ ਪਿੰਡਾਂ ਦੇ ਵਿੱਚ ਮੀਟਿੰਗਾਂ ਕਰਾ ਕੇ ਜਿਹੜੇ ਸਾਥੀ ਸਾਥੀ ਸਾਡੇ ਕੋਈ ਜਿਹੜੇ ਨੌਜਵਾਨ ਲੜਕੇ ਜਿਹੜੇ ਆ ਉਹ ਨਸ਼ੇ ਦੀ ਦਲਦਲ ਵੱਲ ਜਾ ਰਹੇ ਆ, ਉਹ ਉੱਧਰੋਂ ਧਿਆਨ ਉਹਨਾਂ ਦਾ ਹਟਾ ਕੇ ਉਹਨਾਂ ਨੂੰ ਇੱਕ ਜਥੇਬੰਦੀ 'ਚ ਲਿਆਂਦਾ ਜਾਵੇ। ਉਹ ਇੱਕ ਸਮਾਜ ਸੇਵਕ ਆ ਜਿਹੜੇ ਉਹ ਸਾਥੀ ਸਾਡੇ ਸਮਾਜ ਦੀ ਸੇਵਾ ਕਰਨ, ਉਹਨਾਂ ਨੂੰ ਇੱਕ ਜਾਗਰਤੀ ਹੋਵੇ। ਕਿਉਂਕਿ ਆਹ ਜਿਹੜੀਆਂ ਬੇਈਮਾਨ ਸਰਕਾਰਾਂ ਆਪਾਂ ਸਮੇਂ-ਸਮੇਂ ਸਿਰ ਤੁਸੀਂ ਵੇਖ ਲਓ, ਬੇਈਮਾਨ ਸਰਕਾਰਾਂ ਜਿਹੜੀਆਂ ਆਈਆਂ ਪਝੱਤਰ ਛਿਹੱਤਰ ਸਾਲ ਤੋਂ ਲੈ ਕੇ, ਪਰ ਇਹਨਾਂ ਨੇ ਸਾਥੀਓ ਅੱਜ ਤੀਕ ਸਾਨੂੰ ਇਹਨਾਂ ਨੇ ਕੁਛ ਨਹੀਂ ਦਿੱਤਾ। ਜੇ ਸਮੇਂ-ਸਮੇਂ ਸਿਰ ਸਾਨੂੰ ਨੌਕਰੀਆਂ ਦਿੰਦੇ ਪੜ੍ਹੇ ਲਿਖੇ ਨੌਜਵਾਨਾਂ ਨੂੰ, ਤੇ ਪਰ ਅੱਜ ਆ ਜਿਹੜੇ ਆ ਨਸ਼ੇ ਦੀ ਡੋਜ਼ ਨਾਲ ਸਾਡੇ ਡੇਲੀ ਵੇਖੋ ਤੁਸੀਂ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਹਜ਼ਾਰਾਂ ਦੇ ਹਿਸਾਬ ਨਾਲ ਮੌਤਾਂ ਹੋ ਰਹੀਆਂ। ਇਹ ਮੌਤਾਂ ਨਹੀਂ ਸੀ ਹੋਣੀਆਂ। ਇਹ ਕਿਤੇ ਨਾ ਕਿਤੇ ਯੋਗਦਾਨ ਸਭ ਤੋਂ ਵੱਡਾ ਜਿਹੜਾ ਇਹਨਾਂ ਦਾ ਮੰਤਰੀਆਂ ਸੰਤਰੀਆਂ ਦਾ, ਜਿਹੜੀਆਂ ਸਮੇਂ-ਸਮੇਂ ਸਿਰ ਆਹ ਸਰਕਾਰਾਂ ਆਉਂਦੀਆਂ। ਆਹ ਭਗਵੰਤ ਮਾਨ ਸਰਕਾਰ ਲੈ ਲਓ ਤੁਸੀਂ, ਦੋ ਹਜ਼ਾਰ ਬਾਈ ਦੇ ਵਿੱਚ ਕਿੱਡੇ ਕਿੱਡੇ ਵੱਡੇ ਵਾਅਦੇ ਇਹਨਾਂ ਨੇ ਕੀਤੇ ਨੇ, ਕੀ ਇਹ ਵਾਅਦਿਆਂ ਤੇ ਖਰੇ ਉਤਰੇ? ਆਹ ਚਿੱਟਾ ਤੁਸੀਂ ਵੇਖ ਲਓ ਸ਼ਰੇਆਮ ਦੁਕਾਨਾਂ ਦੀ ਗਲੀਆਂ ਦੇ ਵਿੱਚ ਵੇਖ ਲਓ ਤੁਸੀਂ, ਕਿੱਥੇ ਕਿੱਥੇ ਨਹੀਂ ਨਸ਼ਾ ਆਪਾਂ ਨੂੰ ਮਿਲਦਾ। ਇਹ ਕਹਿ ਰਹੇ ਸੀ ਫਲਾਨੀ ਸਰਕਾਰ ਨੇ ਨਸ਼ਾ ਲਿਆ ਤਾ, ਫਲਾਨੀ ਨੇ ਲਿਆ ਤਾ। ਇਹਨਾਂ ਦੀ ਸਰਕਾਰ ਤਾਂ ਸ਼ਰੇਆਮ ਵੱਡਾ ਟੁੱਟੀ ਤੁਸੀਂ ਵੇਖ ਲਓ, ਜਨਾਨੀ ਦੇ ਭਲਾ ਡੁਪਲੀਕੇਟ ਕਾਂਟੇ ਕਿਉਂ ਨਾ ਪਾਏ ਹੋਣ, ਉਹ ਸੜਕ ਤੇ ਤੁਰੀ ਜਾਂਦੀ ਤੇ ਉਹ ਤੇ ਖੋਹੇ ਜਾਂਦੇ ਆ, ਉਹਨਾਂ ਦੇ ਕੰਨ ਵਿਚਾਰੀਆਂ ਦੇ ਪਾੜੇ ਜਾਂਦੇ ਆ ਤੇ ਮੋਬਾਈਲ ਕਿ ਤੁਸੀਂ ਵੇਖ ਲਓ ਖੋਹੇ ਜਾਂਦੇ ਆ। ਇਹ ਯੋਗਦਾਨ ਕਿਤੇ ਨਾ ਕਿਤੇ ਜਿਹੜੀ ਪੁਲਿਸ ਹੈ, ਅਸੀਂ ਆਪਾਂ ਸਾਰੀ ਪੁਲਿਸ ਨੂੰ ਮਾੜਾ ਨਹੀਂ ਕਹਿੰਦੇ, ਕਿਸੇ ਨਾ ਕਿਤੇ ਇਹ ਪੁਲਿਸ ਦੀ ਮਿਲੀ ਭੁਗਤ ਦੇ ਨਾਲ ਇਹ ਸਾਰਾ ਕੁਝ ਹੋ ਰਿਹਾ। ਜਿਹੜਾ ਵੇਖੋ ਤੁਸੀਂ ਇੱਕ ਬੰਦੇ ਦਾ ਸਾਈਕਲ ਚੋਰੀ ਹੁੰਦਾ, ਉਹ ਵਿਚਾਰਾ ਉਹ ਗੇੜੇ ਕੱਢ ਕੱਢ ਕੇ ਅਖੀਰੀ ਹੱਥ ਜੋੜ ਜਾਂਦਾ ਵੀ ਮੇਰਾ ਸਾਈਕਲ ਨਹੀਂ ਚੋਰੀ ਹੋਇਆ, ਮੇਰਾ।